ਦੋਸਤੋ, ਅਸੀਂ ਇੰਟਰਨੈਟ ਦੇ ਉੱਤੇ ਰੋਜ਼ਾਨਾ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਰੀਲਾਂ ਦੇਖਦੇ ਹਾਂ, ਪਰ ਜੋ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਨਾ, ਇਹ ਵੀਡੀਓ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜੂ। ਕਹਿੰਦੇ ਆ ਕਿ ਕਿਸੇ ਦੇ ਉਦਾਸ ਚਿਹਰੇ ਦੇ ਉੱਤੇ ਮੁਸਕਰਾਹਟ ਲਿਆ ਦਿਓ, ਉਹ ਤੋਂ ਵੱਡਾ ਕੋਈ ਪੁੰਨ ਨਹੀਂ ਹੁੰਦਾ। ਸੋ ਇਸੇ ਤਰ੍ਹਾਂ ਦੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨ ਲੱਗਿਆ ਆ। ਜੋ ਤੁਸੀਂ ਰੈਸਟੋਰੈਂਟ ਦੇ ਵਿੱਚ ਕੁੜੀ ਦੇਖ ਰਹੇ ਹੋ ਨਾ, ਇਹ ਦੇਖੋ, ਦੇਖਣ ਨੂੰ ਕਿੰਨੀ ਉਦਾਸ ਲੱਗ ਰਹੀ ਹੈ, ਕਿੰਨਾ ਇਹਦਾ ਚਿਹਰਾ ਉਤਰਿਆ ਹੋਇਆ, ਪਰ ਜੋ ਇਸ ਵੀਰ ਨੇ ਕੁਝ ਅਜਿਹਾ ਕੀਤਾ ਜਿਸ ਦੇ ਨਾਲ ਇਹ ਕੁੜੀ ਨਾ ਖਿੜ ਖਿੜ ਕੇ ਹੱਸਣ ਲੱਗ ਗਈ। ਤੇ ਜਦੋਂ ਤੁਸੀਂ ਦੇਖੋਗੇ ਨਾ ਕੀ ਕੀਤਾ ਉਹਨੇ, ਤਾਂ ਐਂਡ ਤੁਸੀਂ ਵੀ ਯਾਰ ਤੁਹਾਡੀ ਵੀ ਰੂਹ ਖੁਸ਼ ਹੋ ਜੂ। ਬਸ ਬੇਨਤੀ ਹੈ, ਵੀਡੀਓ ਨੂੰ ਪੂਰਾ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਵੀਡੀਓ ਚੰਗੀ ਲੱਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕੁੜੀ ਪੂਰੀ ਉਦਾਸ ਖੜੀ ਹੈ ਤੇ ਜਦੋਂ ਉਹ ਇੱਧਰ ਉੱਧਰ ਮੂਵ ਕਰ ਰਹੀ ਹੈ, ਪਰ ਉਹ ਕਿਤੇ ਵੀ ਹੱਸ ਨਹੀਂ ਰਹੀ। ਤਾਂ ਦੋਸਤੋ, ਇਹ ਵੀਰ ਉਹਦੇ ਕੋਲੇ ਜਾਂਦਾ ਤੇ ਉਹ ਜਿਹੜਾ ਉਹਨੂੰ ਬਿੱਲ ਕੱਟ ਕੇ ਦਿੰਦੀ ਹੈ ਨਾ, ਤਾਂ ਇਹ ਬਿੱਲ ਦੇ ਉੱਤੇ ਕੀ ਕਰਦਾ, ਉਸ ਕੁੜੀ ਦੀ ਤਸਵੀਰ ਬਣਾਉਣ ਲੱਗ ਜਾਂਦਾ ਤੇ ਇਹ ਇੰਨੀ ਸੋਹਣੀ ਤਸਵੀਰ ਬਣਾਉਂਦਾ। ਤੇ ਜਾ ਕੇ ਜਦੋਂ ਉਸ ਕੁੜੀ ਨੂੰ ਇਹ ਤਸਵੀਰ ਦਿੰਦਾ, ਤਾਂ ਇਸ ਤੋਂ ਬਾਅਦ ਤੁਸੀਂ ਉਸ ਕੁੜੀ ਦੇ ਰਿਐਕਸ਼ਨ ਵੀ ਦੇਖੋ ਤੇ ਉੱਥੇ ਜਿਹੜੇ ਬੰਦੇ ਖੜੇ ਆ ਹੋਰ ਉਹਨਾਂ ਦੇ ਰਿਐਕਸ਼ਨ ਵੀ ਦੇਖੋ। ਤਾਂ ਦੋਸਤੋ, ਇਸ ਤੋਂ ਵਧੀਆ ਵੀਡੀਓ ਇੰਟਰਨੈਟ ਤੇ ਮੈਨੂੰ ਤੇ ਨਹੀਂ ਮਿਲੀ। ਜੇਕਰ ਤੁਹਾਨੂੰ ਵੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਹੋ ਸਕਦਾ ਇਹ ਵੀਡੀਓ ਕਿਸੇ ਹੋਰ ਉਦਾਸ ਚਿਹਰੇ ਦੇ ਉੱਤੇ ਮੁਸਕਰਾਹਟ ਲਿਆਉਣ ਦਾ ਕੰਮ ਕਰੇ।